ਦੋਸਤੋ, ਅੱਜ ਜੋ ਮੈਂ ਬਿਜ਼ਨਸ ਆਈਡੀਆ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ, ਮੈਨੂੰ ਲੱਗਦਾ ਹੈ ਕਿ ਸ਼ਾਇਦ ਹੀ ਇਸ ਬਾਰੇ ਲੋਕਾਂ ਨੂੰ ਪਤਾ ਹੋਵੇ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੂੰਗਾ, ਇਹ ਬਿਜ਼ਨਸ ਸਿਰਫ ਨਵਾਂ ਹੀ ਨਹੀਂ, ਸਗੋਂ ਵਾਤਾਵਰਣ ਦੇ ਬੜਾ ਅਨੁਕੂਲ ਹੈ ਔਰ ਬਹੁਤ ਹੀ ਜ਼ਿਆਦਾ ਵਾਤਾਵਰਣ ਦੇ ਨਾਲ ਨਾਲ ਇਹ ਚੱਲਣ ਵਾਲਾ ਬਿਜ਼ਨਸ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਇਹ ਬਿਜ਼ਨਸ ਆਈਡੀਆ ਯੂਨੀਕ ਹੋਣ ਦੇ ਨਾਲ ਨਾਲ ਬੜਾ ਹੀ creative ਹੈ। ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚੋਂ ਬੜੇ ਆਰਾਮ ਦੇ ਨਾਲ ਥੋੜੀ ਜਗ੍ਹਾ ਦੇ ਵਿੱਚ ਵੀ ਸ਼ੁਰੂ ਕਰ ਸਕਦੇ ਹੋ। ਜ਼ਿਆਦਾ ਸਸਪੈਂਸ ਨਾ ਰੱਖਦਾ ਹੋਇਆ ਮੈਂ ਇਸ ਨੂੰ ਹੁਣ ਡਿਸਕਲੋਜ਼ ਕਰਦਾ ਹੈ। ਇਹ ਬਿਜ਼ਨਸ ਆਈਡੀਆ ਹੈ seed paper business. Seed paper ਇੱਕ ਅਜਿਹਾ paper ਹੁੰਦਾ ਹੈ ਜਿਸ ਦੇ ਵਿੱਚ ਸੀਡ ਮਿਲੇ ਹੋਏ ਹੁੰਦੇ ਨੇ, ਜਿਸ ਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਜਦੋਂ ਇਹ ਸੀਡ ਵਾਲੇ ਕਾਗਜ਼ ਨੂੰ ਮਿੱਟੀ ਦੇ ਵਿੱਚ ਲਗਾਇਆ ਜਾਂਦਾ ਹੈ ਤੇ ਕਾਗਜ਼ ਆਟੋਮੈਟਿਕਲੀ ਮਿੱਟੀ ਦੇ ਵਿੱਚ ਘੁਲ ਜਾਂਦਾ ਹੈ। ਫਿਰ ਇਸ ਦੇ ਵਿੱਚ ਜਿਹੜੇ ਬੀਜ ਹੁੰਦੇ ਨੇ, ਉਹ ਆਟੋਮੈਟਿਕਲੀ ਪੌਦੇ ਦੇ ਵਿੱਚ ਕਨਵਰਟ ਹੋਣੇ ਸ਼ੁਰੂ ਹੋ ਜਾਂਦੇ ਨੇ। ਅਕਸਰ ਇਸ ਤਰ੍ਹਾਂ ਦੇ paper ਦੇ ਵਿੱਚ ਜ਼ਿਆਦਾਤਰ ਸਬਜ਼ੀਆਂ ਦੇ, ਜੜੀ ਬੂਟੀਆਂ ਦੇ ਜਾਂ ਫਿਰ ਫਲਾਂ ਦੇ ਜਿਹੜੇ ਬੀਜ ਨੇ, ਉਹ ਪਾਏ ਜਾਂਦੇ ਨੇ। ਇਹ ਪੂਰੀ ਤਰ੍ਹਾਂ ਬਾਇਓਡੀਗ੍ਰੇਡੇਬਲ ਹੁੰਦਾ ਹੈ ਤੇ ਵਾਤਾਵਰਣ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਇਹ ਬਿਜ਼ਨਸ ਇੱਕ ਬਹੁਤ ਹੀ ਘੱਟ ਪੈਸੇ ਦੇ ਨਾਲ ਸ਼ੁਰੂ ਹੋਣ ਵਾਲਾ ਔਰ ਬਹੁਤ ਹੀ ਵਾਤਾਵਰਣ ਦੇ ਅਨੁਕੂਲ ਬਿਜ਼ਨਸ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਲੋਕ ਨੇ ਸਾਰੇ ਇਕੋ ਫਰੈਂਡਲੀ ਚੀਜ਼ਾਂ ਵੱਲ ਮੂਵ ਹੋ ਰਹੇ ਨੇ। ਇਸ ਕਰਕੇ ਇਹ ਬਿਜ਼ਨਸ ਬਹੁਤ ਹੀ ਪ੍ਰੋਫਿਟੇਬਲ ਹੈ। ਆਓ ਦੋਸਤੋ, ਹੁਣ ਅਸੀਂ ਇਸ ਗੱਲ ਤੇ ਚਰਚਾ ਕਰਦੇ ਹਾਂ ਕਿ ਇਸ paper ਨੂੰ ਕਿਵੇਂ ਤਿਆਰ ਕੀਤਾ ਜਾਂਦਾ ਹੈ। ਦੋਸਤੋ, ਇਸ paper ਸੀਡ ਬਿਜ਼ਨਸ ਨੂੰ ਦੋ ਤਰੀਕੇ ਨਾਲ ਸ਼ੁਰੂ ਕੀਤਾ ਜਾ ਸਕਦਾ ਹੈ। ਇੱਕ ਤਾਂ ਤੁਸੀਂ ਇਸ ਨੂੰ ਹੱਥ ਨਾਲ ਤਿਆਰ ਕਰ ਸਕਦੇ ਹੋ ਔਰ ਦੂਸਰਾ ਤੁਸੀਂ ਇਸ ਦੇ ਲਈ ਮਸ਼ੀਨ ਦੀ ਵਰਤੋਂ ਕਰ ਸਕਦੇ ਹੋ। ਹੁਣ ਅਸੀਂ ਸਭ ਤੋਂ ਪਹਿਲਾਂ ਇਹ ਜਾਣਦੇ ਹਾਂ ਕਿ ਹੱਥ ਦੇ ਨਾਲ ਕਿਵੇਂ paper ਸੀਡ ਬਣਾਇਆ ਜਾਂਦਾ ਹੈ। ਹੱਥ ਨਾਲ ਬਣਾਇਆ ਜਾਣ ਵਾਲਾ paper ਸੀਡ ਥੋੜਾ ਜਿਹਾ ਟਾਈਮ ਕੰਜ਼ਿਊਮਿੰਗ ਹੈ, ਕਿਉਂਕਿ ਇਸ ਨੂੰ ਬਣਾਉਣ ਦੇ ਲਈ ਥੋੜੀ ਮਿਹਨਤ ਜ਼ਿਆਦਾ ਲੱਗਦੀ ਹੈ। ਰੀਸਾਈਕਲ paper ਦੇ ਵਿੱਚ ਪਾਣੀ ਮਿਲਾ ਕੇ ਉਸ ਦਾ ਇੱਕ ਪਲਪ ਤਿਆਰ ਕੀਤਾ ਜਾਂਦਾ ਹੈ, ਫਿਰ ਉਸ ਦੇ ਵਿੱਚ ਸੀਡ ਮਿਲਾਇਆ ਜਾਂਦਾ ਹੈ। ਕਿਸੇ ਵੀ ਤਰ੍ਹਾਂ ਦੇ ਜਿਹੜੇ ਬੀਜ ਨੇ ਉਸ ਦੇ ਵਿੱਚ ਮਿਲਾ ਕੇ ਫਿਰ ਉਸ ਤੋਂ ਬਾਅਦ ਇਸ ਨੂੰ ਇੱਕ ਮੋਲਡਿੰਗ ਦੇ ਵਿੱਚ ਪਾ ਕੇ ਉਸ ਨੂੰ ਤਿਆਰ ਕੀਤਾ ਜਾਂਦਾ ਹੈ। ਪਲਪ ਬਣਾਉਣ ਦੇ ਲਈ ਬਲੈਂਡਰ ਜਾਂ ਫਿਰ ਫੂਡ ਪ੍ਰੈਸ਼ਰ ਦੀ ਵਰਤੋਂ ਕੀਤੀ ਜਾਂਦੀ ਹੈ। ਪਲਪ ਨੂੰ ਮੋਲਡ ਦੇ ਵਿੱਚ ਭਰ ਕੇ paper ਵਾਂਗ ਫੈਲਾਇਆ ਜਾਂਦਾ ਹੈ, ਫਿਰ ਇਸ ਨੂੰ ਦਬਾਉਣ ਤੋਂ ਬਾਅਦ ਇਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਸਾਡਾ paper ਸੀਡ ਨੂੰ ਤਿਆਰ ਕੀਤਾ ਜਾਂਦਾ ਹੈ ਔਰ ਆਰਾਮ ਦੇ ਨਾਲ ਅਸੀਂ ਘਰ ਦੇ ਵਿੱਚ ਇਸ ਨੂੰ ਤਿਆਰ ਕਰ ਸਕਦੇ ਹਾਂ। ਜਦੋਂ ਤੁਸੀਂ ਇਸ ਬਿਜ਼ਨਸ ਨੂੰ ਇੱਕ ਛੋਟੇ ਲੈਵਲ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ, ਕਿ ਮੈਂ ਹਰ ਵਾਰੀ ਤੁਹਾਨੂੰ ਇਹ ਰეკਮੈਂਡ ਕਰਦਾ ਕਿ ਤੁਸੀਂ ਵੱਡੀ ਇਨਵੈਸਟਮੈਂਟ ਨਾ ਕਰੋ। ਤੁਸੀਂ ਇਸੇ ਤਰ੍ਹਾਂ ਇਸ ਬਿਜ਼ਨਸ ਨੂੰ ਚਲਾਉਣ ਦੇ ਲਈ ਇੱਕ ਸਮਾਲ ਬਿਜ਼ਨਸ ਦੇ ਲਈ ਤੁਸੀਂ ਆਪਣੇ ਹੱਥ ਦੇ ਨਾਲ ਇਸ ਨੂੰ ਤਿਆਰ ਕਰੋ, ਨਾ ਕਿ ਇੱਕ ਮਸ਼ੀਨ ਦੇ ਉੱਪਰ ਵੱਡੀ ਇਨਵੈਸਟਮੈਂਟ ਲਗਾਓ। ਹੁਣ ਅਸੀਂ ਇਹ ਵੀ ਜਾਣਦੇ ਹਾਂ ਕਿ ਇਹ ਮਸ਼ੀਨ ਦੇ ਰਾਹੀਂ paper ਸੀਡ ਨੂੰ ਕਿਵੇਂ ਤਿਆਰ ਕੀਤਾ ਜਾਂਦਾ ਹੈ ਔਰ ਇਸ ਦੇ ਵਿੱਚ ਕੀ ਕੀ ਪ੍ਰੋਸੈਸ ਹੁੰਦਾ ਹੈ। ਜਦੋਂ ਤੁਸੀਂ ਸਮਾਲ ਬਿਜ਼ਨਸ ਤੋਂ ਵੱਡੇ ਬਿਜ਼ਨਸ ਦੇ ਵਿੱਚ ਮੂਵ ਕਰਦੇ ਹੋ ਤੇ ਉਸ ਦੇ ਵਿੱਚ ਮਸ਼ੀਨ ਦੀ ਜ਼ਰੂਰਤ ਪੈਂਦੀ ਹੈ ਔਰ ਮਸ਼ੀਨ ਦੇ ਨਾਲ ਹੀ ਜਿਹੜਾ paper ਸੀਡ ਹੈ ਉਹ ਤਿਆਰ ਕੀਤਾ ਜਾਂਦਾ ਹੈ। ਮਸ਼ੀਨ ਕਈ ਲੇਅਰਾਂ ਵਿੱਚ ਕੰਮ ਕਰਦੀ ਹੈ, ਜਿਵੇਂ ਕਿ ਪਲਪ ਤਿਆਰ ਕਰਨਾ, ਸ਼ੀਟ ਫਾਰਮ ਕਰਨੀ, ਸੁਕਾਉਣਾ ਤੇ ਫਿਰ ਬੀਜ ਨੂੰ ਐਮਬੈਡ ਕਰਨਾ। ਵਧੀਆ ਫਿਨਿਸ਼ਿੰਗ ਕਰਨ ਦੇ ਲਈ ਤੁਹਾਨੂੰ ਵਧੀਆ ਮਸ਼ੀਨ ਦੀ ਲੋੜ ਪਏਗੀ। ਇਸ ਦੇ ਵਿੱਚ ਤੁਸੀਂ paper ਤੇ ਵਧੀਆ ਪ੍ਰਿੰਟਿੰਗ ਕਰ ਸਕਦੇ ਹੋ ਔਰ ਕਾਰਡ ਪ੍ਰਿੰਟਿੰਗ ਵੀ ਕਰ ਸਕਦੇ ਹੋ। ਮਸ਼ੀਨਾਂ ਦੇ ਵਿੱਚ ਘੰਟੇ ਦੇ ਵਿੱਚ ਹੀ ਸੈਂਕੜਾ ਜਿਹੜੀਆਂ ਸ਼ੀਟਾਂ ਨੇ ਉਹ ਬਣ ਕੇ ਤਿਆਰ ਹੋ ਜਾਂਦੀਆਂ ਨੇ ਔਰ ਤੁਹਾਨੂੰ ਇਸ ਦੇ ਵਿੱਚ ਪ੍ਰੋਫਿਟ ਵੀ ਡਬਲ ਹੋਏਗਾ, ਕਿਉਂਕਿ ਤੁਹਾਡਾ ਟਾਈਮ ਘੱਟ ਲੱਗ ਰਿਹਾ ਔਰ ਜਿਹੜੀਆਂ ਤੁਹਾਡੀਆਂ ਸ਼ੀਟਸ ਨੇ ਉਹ ਜ਼ਿਆਦਾ ਬਣ ਰਹੀਆਂ ਨੇ ਔਰ ਪ੍ਰੋਡਕਸ਼ਨ ਜਿਹੜੀ ਹੈ ਤੁਹਾਡੀ ਵੱਧ ਰਹੀ ਹੈ।
ਇਸ ਦੇ ਨਾਲ ਨਾਲ ਤੁਹਾਨੂੰ ਇਹਦੇ ਵਿੱਚ ਇੱਕ ਹੋਰ ਜ਼ਿਆਦਾ ਫਾਇਦਾ ਹੋਣ ਵਾਲਾ ਕਿ ਜਿੰਨੇ ਵੀ ਤੁਹਾਡੇ ਆਰਡਰ ਨੇ ਉਹ ਜਲਦੀ ਬਣਨਗੇ ਔਰ ਤੁਸੀਂ ਨਵੇਂ ਆਰਡਰ ਜਲਦੀ ਲੈ ਸਕਦੇ ਹੋ, ਉਹਨਾਂ ਨੂੰ ਪ੍ਰੋਸੈਸ ਕਰਕੇ ਆਪਣੀ ਜਿਹੜੀ ਸਪੀਡ ਨੂੰ ਡਬਲ ਤੋਂ ਟ੍ਰਿਪਲ ਵੀ ਕਰ ਸਕਦੇ ਹੋ। ਇਹ paper ਅੱਜਕੱਲ੍ਹ eco friendly gift, greeting cards, invitation card, visiting card ਵਜੋਂ ਬਹੁਤ ਹੀ ਟ੍ਰੈਂਡ ਵਿੱਚ ਚੱਲ ਰਹੇ ਨੇ। ਆਓ ਹੁਣ ਦੋਸਤੋ, ਮੈਂ ਤੁਹਾਨੂੰ ਇਹ ਦੱਸਦਾ ਕਿ seed paper ਦਾ ਬਿਜ਼ਨਸ ਵਧਿਆ ਕਿਉਂ ਹੈ। ਘੱਟ ਲਾਗਤ, ਸਿਰਫ 5000 ਤੋਂ 8000 ਰੁਪਏ ਨਾਲ ਘਰੋਂ ਹੀ ਸ਼ੁਰੂ ਕੀਤਾ ਜਾ ਸਕਦਾ ਹੈ। ਕੱਚਾ ਮਾਲ ਆਸਾਨੀ ਨਾਲ ਮਿਲਦਾ ਹੈ। ਰਿਸਾਈਕਲ paper, ਪਾਣੀ, ਸਸਤੇ ਬੀਜ, ਮਨਪਸੰਦ ਡਿਜ਼ਾਈਨ, ਤੁਸੀਂ ਆਪਣੀ ਮਰਜ਼ੀ ਨਾਲ ਕਸਟਮ ਸ਼ੇਪਸ, ਕਲਰਸ ਅਤੇ ਪ੍ਰਿੰਟ ਵੀ ਕਰਾ ਸਕਦੇ ਹੋ। ਵੱਧਦੀ ਮੰਗ, school, NGO, organic brands, wedding cards, designers, startup ਵਿੱਚ ਦਿਨੋਂ ਦਿਨ ਡਿਮਾਂਡ ਵੱਧਦੀ ਜਾ ਰਹੀ ਹੈ। eco -friendly, ਇਸ ਨਾਲ ਪੋਲਿਊਸ਼ਨ ਵੀ ਘਟਦਾ ਹੈ ਤੇ ਬ੍ਰਾਂਡ ਇਮੇਜ ਵੀ ਬਣਦੀ ਹੈ। ਆਓ ਹੁਣ ਦੋਸਤੋ, ਅਸੀਂ ਗੱਲ ਕਰਦੇ ਹਾਂ ਕਿ seed paper ਤੋਂ ਕਿਵੇਂ ਕਮਾਈ ਹੁੰਦੀ ਹੈ ਔਰ ਕਿੰਨੀ ਕੁ ਕਮਾਈ ਹੋ ਜਾਂਦੀ ਹੈ। ਦੋਸਤੋ, ਹੁਣ ਮੈਂ ਇੱਥੇ ਤੁਹਾਨੂੰ ਇੱਕ ਮੋਟੀ-ਮੋਟੀ ਕਮਾਈ ਦਾ ਅੰਦਾਜ਼ਾ ਦੱਸਦਾ ਹਾਂ। ਇਸ ਤੋਂ ਤੁਹਾਨੂੰ ਖੁਦ ਅੰਦਾਜ਼ਾ ਹੋ ਜਾਏਗਾ ਕਿ ਤੁਸੀਂ ਇਹ ਬਿਜ਼ਨਸ ਕਰਨਾ ਹੈ ਜਾਂ ਫਿਰ ਨਹੀਂ। ਮੰਨ ਲਵੋ ਕਿ ਰੀਸਾਈਕਲ paper ਅਤੇ seed paper 1000 ਰੁਪਏ ਦੇ ਲੈ ਕੇ ਆਉਂਦੇ ਹੋ ਅਤੇ ਮੋਲਡ ਵਗੈਰਾ ਤੇ 1500 ਰੁਪਏ ਖਰਚ ਹੋ ਜਾਂਦੇ ਨੇ। 1500 ਰੁਪਏ ਤੁਸੀਂ ਕਟਿੰਗ ਸ਼ੇਪ ਤੇ ਲਗਾਉਂਦੇ ਹੋ ਅਤੇ 1000 ਰੁਪਏ 'ਚ ਤੁਸੀਂ ਪੈਕਿੰਗ ਕਰਦੇ ਹੋ, ਤਾਂ ਕੁੱਲ ਮਿਲਾ ਕੇ 5000 ਵਿੱਚ ਸਾਰਾ ਸਮਾਨ ਤੁਹਾਡਾ ਤਿਆਰ ਹੋ ਜਾਏਗਾ। ਮਸ਼ੀਨ, ਬਿਜਲੀ ਤੇ ਲੇਬਰ ਸਭ ਕੁਝ ਪਾ ਕੇ ਤੁਹਾਡਾ ਇੱਕ ਕਾਰਡ ਜੋ ਹੈ ਉਹ 3 ਰੁਪਏ ਦੇ ਆਸ-ਪਾਸ ਤਿਆਰ ਹੋ ਜਾਏਗਾ। ਇਸ ਦੀ ਜੋ ਵਿਕਰੀ ਹੈ ਉਹ 30 ਰੁਪਏ ਤੋਂ ਲੈ ਕੇ 100 ਰੁਪਏ ਤੱਕ ਅਲੱਗ-ਅਲੱਗ ਰੇਟਾਂ ਦੇ ਵਿੱਚ ਆਰਾਮ ਦੇ ਨਾਲ ਹੋ ਸਕਦੀ ਹੈ। ਜਿਸ ਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਪ੍ਰੋਡਕਸ਼ਨ ਕਾਸਟ ਦੱਸੀ ਹੈ ਔਰ ਇਸ ਦੇ ਨਾਲ ਸੈਲਿੰਗ ਕਾਸਟ ਦੱਸੀ ਹੈ। ਹੁਣ ਤੁਸੀਂ ਇਸ ਤੋਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਕੁ ਪ੍ਰੋਫਿਟ ਹੋਏਗਾ ਔਰ ਕਿੰਨਾ ਕੁ ਮਾਰਜਨ ਹੋਏਗਾ ਔਰ ਕਿਸ ਤਰੀਕੇ ਨਾਲ ਤੁਸੀਂ ਇਹ ਬਿਜ਼ਨਸ ਨੂੰ ਅੱਗੇ ਵਧਾ ਸਕਦੇ ਹੋ। ਆਓ ਹੁਣ ਅਸੀਂ ਇਸ ਬਿਜ਼ਨਸ ਦੀ ਮਾਰਕੀਟਿੰਗ ਦੇ ਤਰੀਕਿਆਂ ਬਾਰੇ ਗੱਲ ਕਰਦੇ ਹਾਂ। ਇਸ ਦੀ ਲੋਕੇਸ਼ਨ ਕਿੱਥੇ ਹੋਣੀ ਚਾਹੀਦੀ ਹੈ, ਕਿੱਥੇ ਜ਼ਿਆਦਾ ਵਿਕਰੀ ਹੋ ਸਕਦੀ ਹੈ ਔਰ ਇਹਨਾਂ ਚੀਜ਼ਾਂ ਦੀ ਡਿਮਾਂਡ ਜ਼ਿਆਦਾ ਕਿੱਥੇ ਹੈ। ਇਸ ਦੀ ਮਾਰਕੀਟ ਦਾ ਸਭ ਤੋਂ ਵਧੀਆ ਜਰੀਆ ਹੈ ਸਕੂਲ ਤੇ ਕਾਲਜਸ। ਤੁਸੀਂ ਸਕੂਲ ਤੇ ਕਾਲਜਸ ਦੇ ਵਿੱਚ ਜਾ ਕੇ ਆਪਣੇ ਕਾਰਡਸ ਦਿਖਾਓ, ਨਾਲ ਇਹਨਾਂ ਦੇ ਰਿਜ਼ਲਟਸ ਦਿਖਾਓ, ਤਾਂ ਕਿ ਤੁਸੀਂ ਇਮੀਡੀਏਟਲੀ ਸਟੂਡੈਂਟਸ ਤੋਂ ਰਿਵਿਊ ਲੈ ਸਕੋ। ਅੱਜ ਕੱਲ੍ਹ ਦਾ ਜੋ ਯੂਥ ਹੈ ਬਹੁਤ ਹੀ ਸਮਝਦਾਰ ਹੈ ਔਰ ਵਾਤਾਵਰਨ ਨੂੰ ਪਿਆਰ ਕਰਨ ਵਾਲਾ ਹੈ। ਜਦੋਂ ਵੀ ਸਟੂਡੈਂਟ ਕਿਸੇ ਵੀ ਤਰ੍ਹਾਂ ਦੇ ਕਾਰਡਸ ਬਣਾਉਣਗੇ ਤੇ ਹਮੇਸ਼ਾ paper ਸੀਡ ਨੂੰ ਪਹਿਲ ਦੇਣਗੇ। ਇਸ ਤਰੀਕੇ ਦੇ ਨਾਲ ਉਹਨਾਂ ਦਾ ਕੰਮ ਵੀ ਹੋ ਜਾਏਗਾ ਔਰ ਇਹਦੇ ਨਾਲ paper ਸੀਡ ਜਿਹੜੇ ਨੇ ਉਹ ਪਾਪੂਲਰ ਵੀ ਹੋਣਗੇ ਔਰ ਤੁਹਾਡੇ ਬਿਜ਼ਨਸ ਨੂੰ ਵੀ ਇੱਕ ਵਧੀਆ ਬੈਂਡਵਿਡਥ ਮਿਲ ਜਾਏਗੀ। ਔਰ ਦੂਸਰੇ ਨੰਬਰ ਤੇ ਆਉਂਦਾ ਹੈ ਪ੍ਰਿੰਟਿੰਗ ਪ੍ਰੈਸ। ਦੋਸਤੋ, ਪ੍ਰਿੰਟਿੰਗ ਪ੍ਰੈਸ ਵਾਲਿਆਂ ਨਾਲ ਡੀਲ ਕਰਨਾ ਇੱਕ ਸਮਝਦਾਰੀ ਵਾਲਾ ਕੰਮ ਹੈ। ਇੱਥੇ ਲੋਕ ਬਲਕ ਦੇ ਵਿੱਚ ਕਾਰਡ ਬਣਾਉਣ ਆਉਂਦੇ ਨੇ, ਬਿਜ਼ਨਸ ਕਾਰਡ ਬਣਾਉਣ ਆਉਂਦੇ ਨੇ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਪ੍ਰਿੰਟ ਕਰਾਉਣ ਆਉਂਦੇ ਨੇ। ਇਹਨਾਂ ਚੀਜ਼ਾਂ ਦੇ ਨਾਲ ਨਾਲ ਇੱਥੇ ਵਿਆਹ ਵਾਲੇ ਕਾਰਡ ਵੀ ਛਾਪੇ ਜਾਂਦੇ ਨੇ। ਜੇਕਰ ਅਸੀਂ ਕਿਸੇ ਵੀ ਪ੍ਰਿੰਟਿੰਗ ਪ੍ਰੈਸ ਦੇ ਨਾਲ ਕੰਟਰੈਕਟ ਕਰਦੇ ਹਾਂ, ਉਹਨਾਂ ਨੂੰ ਇੱਕ ਥੋੜਾ ਜਿਹਾ ਕਮਿਸ਼ਨ ਜਾਂ ਮਾਰਜਨ ਦਿੰਦੇ ਹਾਂ, ਤਾਂ ਸਾਡੇ ਕਾਰਡ ਨੂੰ ਉਹ ਹਮੇਸ਼ਾ ਪ੍ਰੈਫਰੈਂਸ ਦੇਣਗੇ। ਇਸ ਤਰੀਕੇ ਦੇ ਨਾਲ ਬਲਕ ਵਿੱਚ ਤੁਹਾਡੇ ਕੋਲ ਆਰਡਰ ਵੀ ਆ ਜਾਏਗਾ। ਤੁਸੀਂ ਇੱਕ ਵਾਇਰਲ ਨਿਊਜ਼ ਜ਼ਰੂਰ ਦੇਖੀ ਹੋਏਗੀ ਸੋਸ਼ਲ ਮੀਡੀਆ ਤੇ, YouTube ਤੇ ਜਾਂ ਫਿਰ ਕਿਸੇ ਹੋਰ ਪਲੇਟਫਾਰਮ ਤੇ, ਜਿੱਥੇ ਉਹ ਵਿਆਹ ਦੇ ਕਾਰਡ ਦੇ ਨਾਲ ਨਾਲ ਜੋੜਾ ਜੋ ਹੈ ਉਹ ਇੱਕ ਪੌਦਾ ਵੀ ਨਾਲ ਦਿੰਦਾ, ਤਾਂ ਕਿ ਵਾਤਾਵਰਨ ਦੀ ਜੋ ਸਾਂਭ ਸੰਭਾਲ ਹੈ ਉਹ ਕੀਤੀ ਜਾ ਸਕੇ। ਇਸੇ ਤਰ੍ਹਾਂ ਹੋਰ ਲੋਕਾਂ ਨੇ ਵੀ ਸੇਮ ਤਰ੍ਹਾਂ ਦੇ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਵਾਤਾਵਰਨ ਨੂੰ ਸਾਫ਼ ਰੱਖਣ ਦੇ ਲਈ ਉਹਨਾਂ ਨੇ ਇੱਕ ਇਨੀਸ਼ੀਏਟਿਵ ਲਿਆ। ਇਸ ਦੇ ਨਾਲ ਨਾਲ ਜਦੋਂ ਤੁਹਾਡੇ ਵਿਆਹ ਵਾਲੇ ਕਾਰਡ ਜਾਂ ਫਿਰ ਹੋਰ ਕਾਰਡ ਜਦੋਂ ਇੱਕ ਪੌਦੇ ਦਾ ਰੂਪ ਲੈ ਲੈਣਗੇ ਮਿੱਟੀ ਦੇ ਵਿੱਚ ਜਾ ਕੇ, ਤਾਂ ਉਹ ਹੋਰ ਵੀ ਵਾਤਾਵਰਨ ਦੇ ਅਨੁਕੂਲ ਵੀ ਹੋਏਗਾ ਔਰ ਲੋਕਾਂ ਦੇ ਲਈ ਇੱਕ ਯਾਦਗਾਰ ਵੀ ਬਣ ਜਾਏਗਾ। ਇਸ ਦੇ ਨਾਲ ਨਾਲ ਤੁਸੀਂ ਹੋਰ ਜਿਹੜੀਆਂ ਦੁਕਾਨਾਂ ਨੇ ਉਹਨਾਂ ਨਾਲ ਵੀ ਗੱਲ ਕਰ ਸਕਦੇ ਹੋ, ਜਿਵੇਂ ਕਿ ਕੇਕ ਵਾਲੀਆਂ ਦੁਕਾਨ, ਸਟੇਸ਼ਨਰੀ ਦੀਆਂ ਦੁਕਾਨ, ਜਿੱਥੇ ਤੁਸੀਂ ਆਪਣੇ ਕਾਰਡ ਰਖਵਾ ਸਕਦੇ ਹੋ, ਲੋਕਾਂ ਨੂੰ ਗਾਈਡ ਕਰ ਸਕਦੇ ਹੋ ਇਸ ਚੀਜ਼ ਦਾ ਕੀ ਬੈਨੀਫਿਟ ਹੈ। ਔਰ ਜਦੋਂ ਵੀ ਕੋਈ ਵੀ ਬੱਚਾ ਕੇਕ ਲੈਣ ਲਈ ਆਉਂਦਾ ਜਾਂ ਫਿਰ ਸਟੇਸ਼ਨਰੀ ਤੋਂ ਕੁਝ ਲੈਣ ਲਈ ਆਉਂਦਾ, ਜਦੋਂ ਉਹਨਾਂ ਨੂੰ ਇੱਕ ਐਸਾ ਕਾਰਡ ਮਿਲੇਗਾ ਜਿਸ ਤੋਂ ਬਾਅਦ ਵਿੱਚ ਪੌਦਾ ਬਣ ਜਾਏਗਾ ਜਾਂ ਕੋਈ ਫਲਾਵਰ ਬਣ ਜਾਣਗੇ, ਤਾਂ ਲੋਕ ਮੈਨੂੰ ਲੱਗਦਾ ਕਿ ਇਸ ਚੀਜ਼ ਨੂੰ ਹੋਰ ਵੀ ਪ੍ਰੈਫਰੈਂਸ ਦੇ ਨਾਲ ਖਰੀਦਣਗੇ। ਇਸ ਦੇ ਨਾਲ ਨਾਲ ਤੁਸੀਂ ਆਪਣੇ ਸੋਸ਼ਲ ਅਕਾਊਂਟ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਵੀ ਇਹਦੀ ਪ੍ਰਮੋਸ਼ਨ ਕਰ ਸਕਦੇ ਹੋ। ਤੁਸੀਂ ਵੱਖਰੀਆਂ ਵੱਖਰੀਆਂ ਰੀਲਾਂ ਬਣਾ ਸਕਦੇ ਹੋ ਜਿਸ ਦੇ ਵਿੱਚ ਇੱਕ ਕਾਰਡ ਹੈ, ਕਾਰਡ ਨੂੰ ਤੁਸੀਂ ਮਿੱਟੀ 'ਚ ਲਗਾ ਰਹੇ ਹੋ, ਉਸ ਤੋਂ ਬਾਅਦ ਉਹ ਕਿਵੇਂ ਪੌਦਾ ਬਣ ਰਿਹਾ ਹੈ ਜਾਂ ਫਿਰ ਕਿਵੇਂ ਉਸ ਦੇ ਵਿੱਚ ਫੁੱਲ ਆ ਰਹੇ ਨੇ ਜਾਂ ਫਿਰ ਉਹ ਕਿਵੇਂ ਇੱਕ ਯਾਦਗਾਰ ਬਣ ਰਿਹਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਇੱਕ ਰੀਲ ਦੇ ਵਿੱਚ ਪਰੋ ਕੇ ਦਿਖਾ ਸਕਦੇ ਹੋ ਤਾਂ ਕਿ ਲੋਕ ਤੁਹਾਡੇ ਕਾਰਡ ਨੂੰ ਤੁਹਾਡੇ ਕੋਲੋਂ ਆਰਡਰ ਕਰਨਾ ਸ਼ੁਰੂ ਕਰ ਦੇਣ। ਯਕੀਨ ਮੰਨੋ ਕਿ ਇਹ ਬਹੁਤ ਹੀ ਵਧੀਆ ਬਿਜ਼ਨਸ ਆਈਡੀਆ ਹੈ ਜਿਸ ਦੇ ਨਾਲ ਅਸੀਂ ਵਾਤਾਵਰਨ ਦਾ ਧਿਆਨ ਰੱਖ ਸਕਦੇ ਹਾਂ। ਔਰ ਜਿਵੇਂ ਕਿ ਲੋਕ ਜਿੰਨੇ ਵੀ ਵਿਆਹ ਦੇ ਕਾਰਡ ਨੇ ਜਾਂ ਫਿਰ ਕੋਈ ਇਨਵੀਟੇਸ਼ਨ ਕਾਰਡ ਹੁੰਦੇ ਨੇ, ਉਹਨਾਂ ਨੂੰ ਜਾਂ ਤੇ ਫਾੜ ਕੇ ਡਸਟਬਿਨ 'ਚ ਸੁੱਟ ਦਿੰਦੇ ਨੇ ਜਾਂ ਫਿਰ ਉਹਨਾਂ ਨੂੰ ਬਾਹਰ ਕਿਤੇ ਸਿੱਟ ਦਿੰਦੇ ਨੇ। ਜਦੋਂ ਵੀ ਇੱਕ ਸੀਡ ਬਿਜ਼ਨਸ ਕਾਰਡ ਜਿਹੜਾ ਜਾਂ ਸੀਡ ਜਿਹੜਾ ਇਨਵੀਟੇਸ਼ਨ ਕਾਰਡ ਕਿਤੇ ਸੁੱਟਿਆ ਵੀ ਜਾਏਗਾ, ਉੱਥੇ ਵੀ ਉਹ ਆਪਣੇ ਆਪ ਨੂੰ ਕਿਸੇ ਨਾ ਕਿਸੇ ਪੌਦੇ ਦੇ ਰੂਪ ਦੇ ਵਿੱਚ, ਕਿਸੇ ਨਾ ਕਿਸੇ ਫੁੱਲ ਦੇ ਰੂਪ ਦੇ ਵਿੱਚ ਨਿਕਲ ਕੇ ਬਾਹਰ ਆਏਗਾ ਔਰ ਲੋਕ ਇਸ ਨੂੰ ਯਾਦ ਵੀ ਰੱਖਣਗੇ ਕਿ ਕਿਸ ਦੇ ਵਿਆਹ ਦਾ ਕਾਰਡ ਆਇਆ ਸੀ ਜਿਸ ਦੇ ਵਿੱਚ ਇਸ ਤਰੀਕੇ ਦੇ ਫੁੱਲ ਜਿਹੜੇ ਨੇ ਪੈਦਾ ਹੋਏ ਨੇ। ਇਸ ਤਰੀਕੇ ਦੇ ਨਾਲ ਇੱਕ ਯਾਦਗਾਰ ਵੀ ਜੁੜੇਗੀ ਔਰ ਲੋਕ ਇਸ ਚੀਜ਼ ਨੂੰ ਪਸੰਦ ਵੀ ਕਰਨਗੇ ਔਰ ਅੱਗੇ ਦੇ ਕੇ ਇਸ ਚੀਜ਼ ਦੀ ਵੇਸਟੇਜ ਨਹੀਂ ਹੋਏਗੀ ਔਰ ਲੋਕ ਇਸ ਨੂੰ ਆਪਣੇ ਘਰਾਂ ਦੇ ਵਿੱਚ, ਆਪਣੇ ਗਮਲਿਆਂ ਦੇ ਵਿੱਚ, ਆਪਣੇ ਪਾਰਕ ਏਰੀਆ ਦੇ ਵਿੱਚ ਲਗਾਉਣਾ ਸ਼ੁਰੂ ਕਰ ਦੇਣਗੇ ਔਰ ਮੈਨੂੰ ਲੱਗਦਾ ਕਿ ਲੋਕ ਇਸ ਨੂੰ ਬਹੁਤ ਹੀ ਜ਼ਿਆਦਾ ਲਾਈਕ ਕਰਨਗੇ। ਦੋਸਤੋ, ਇਹ ਸਿਰਫ ਇੱਕ ਸੀਡ ਕਾਰਡ ਹੀ ਨਹੀਂ, ਤੁਸੀਂ ਇਸ ਤੋਂ ਸੀਡ ਐਨਵੈਲਪ ਬਣਾ ਸਕਦੇ ਹੋ, ਸੀਡ ਚਾਰਟ ਬਣਾ ਸਕਦੇ ਹੋ, ਸੀਡ ਦੀ ਪੈਕਿੰਗ ਵਾਸਤੇ ਵੀ ਇਸ ਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਇਸ ਤੋਂ ਇਲਾਵਾ ਇਸ ਦੇ ਲਈ ਤੁਸੀਂ ਇੱਕ ਨੋਟਬੁੱਕ ਬਣਾ ਸਕਦੇ ਹੋ ਜਾਂ ਫਿਰ ਕੈਲੰਡਰ ਵੀ ਬਣਾ ਸਕਦੇ ਹੋ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਹਾਡੀ ਕ੍ਰੀਏਟੀਵਿਟੀ ਕਿਵੇਂ ਦੀ ਹੈ, ਤੁਸੀਂ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਪਹੁੰਚਾ ਸਕਦੇ ਹੋ ਔਰ ਲੋਕ ਉਸ ਚੀਜ਼ ਨੂੰ ਪਸੰਦ ਵੀ ਕਰਨ ਔਰ ਇਸ ਤੋਂ ਬਾਅਦ ਤੁਹਾਨੂੰ ਖਰੀਦਣ ਵੀ ਔਰ ਤੁਹਾਨੂੰ ਯਾਦ ਵੀ ਕਰਨ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.